ਕਿਵੇਂ?
ਸਮਾਨ ਬਾਅਦ ਚ ਤੁਹਾਡਾ ਸੌਦਾ ਕਰਾ ਕੇ ਖੁਲ੍ਹਾਉਣਾ ਪਿਆ, ਮੇਰੀ ਸੁਣ ਗੱਲ।
ਕੀ ਚੀਜ਼ ਖੁੱਲ੍ਹਾ ਹੈ?
ਹਰਨ ਵੀ ਲਾਹ ਲਏ ਜੀ।
ਕੀ ਚੀਜ਼ ਹੈ?
ਹਰਨ ਵੀ ਲਾਹ ਲਏ।
ਹਰਨ ਕੀ ਕਰਨਾ ਈ?
ਨਹੀਂ ਕਰਨਾ ਯਾਰ।
ਇਹਦੇ ਕਿਹੜਾ ਕੰਪਰੈਸ਼ਰ ਜੁਗਾੜ ਏ?
ਚੱਲਦਾ, ਸਾਰਾ ਕੁਝ ਚੱਲਦਾ, ਤੂੰ ਸਮਾਨ ਸਾਰਾ ਖੋਲ੍ਹੀ ਗਏ ਜੀ।
ਤੈਨੂੰ ਤਰੀਕੇ ਨਾਲ ਮਸ਼ੀਨ ਦੇ ਦਿੱਤੀ, ਆਪਾਂ ਕਿਹੜਾ ਤੇਰਾ ਰੌਲਾ ਪਾਇਆ ਕੋਈ?
ਨਹੀਂ, ਤਰੀਕੇ ਨਾਲ।
ਹੋਰ ਤੇ ਮੈਂ ਅੜਿਆ ਤੇਰੇ ਨਾਲ, ਇੱਕ ਹਰਨ ਕੀ 500 ਦਾ ਹਰਨ ਹੋਣੇ ਆ।
ਪਤਾ ਕੀ ਆ?
ਡੈਕ।
ਤੂੰ ਸੌਦਾ ਕੀਤਾ ਨਾ ਕਿਤੇ।
ਅੱਛਾ, ਆਹੋ।
ਤੇ ਅਸੀਂ ਉੱਥੇ ਨਾ ਸਾਰਾ ਸਮਾਨ ਲੁਹਾ ਦੇਣਾ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਸਾਰਾ ਹੀ ਲੁਹਾ ਦੇਣਾ ਸਮਾਨ ਉੱਥੇ।
ਆ ਵੇਖ ਲੈ, ਪੱਲੇ ਨਹੀਂ ਬਦਲੇ, ਨਵੇਂ ਪੱਲੇ ਨਵੇਂ ਲਾ ਤੇ, ਟਾਇਰ ਨਹੀਂ ਬਦਲੇ, ਜਿਹੜੀ ਚੀਜ਼ ਚੱਲਣ ਵਾਲੀ ਉਹ ਵੇਖ ਤੂੰ।
ਤੈਨੂੰ ਆਖਿਆ ਸੀ ਪਹਿਲਾਂ ਬਦਲ ਲਓ, ਭਾਵੇਂ ਸਾਰੀ ਲਾ ਲਓ।
ਆ 21 ਮਾਡਲ ਦੇ ਟਾਇਰ ਨੇ।
ਸਾਰਾ ਕੁਝ ਹੀ ਲਾ ਲਓ ਪਹਿਲਾਂ।
ਟੂਲ ਵਿੱਚ ਕੀ ਵੇਖਣਾ ਹੈ? ਹੈਂ? ਆ ਪਰ ਉਹ ਪੈਂਦੀ ਥੋੜਾ ਪਈ ਆ। ਨਹੀਂ ਉਹ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ 1246 ਕਰਤੀ ਸੇਲ ਬੰਦਿਆਂ ਦੇ, ਆ ਵੀ ਚੀਜ਼ ਲਾਹ ਲਈ, ਆ ਵੀ ਲਾਹ ਲਈ। ਇਹ ਆਪਾਂ ਸੌਦਾ ਕੀਤਾ ਜੀ 3.5 ਲੱਖ ਦਾ, ਤੇ 3.5 ਲੱਖ ਦੇ ਵਿੱਚ ਆਪਾਂ ਬਹੁਤ ਕੁਝ ਇਹਨਾਂ ਨੂੰ ਦੇ ਦਿੱਤਾ। ਟਾਇਰ ਵਗੈਰਾ ਵੀ ਨਵੇਂ ਆ ਤੇ ਕਟਰ ਨਾਲ ਕੋਈ ਚੀਜ਼ ਨਹੀਂ ਆਪਾਂ ਲਾਈ, ਬੈਟਰੀ ਬੂਟਰੀ। ਗੋਰੇ, ਮੇਰੀ ਗੱਲ ਸੁਣ, ਉਹ ਕਟਰ ਨਾਲ ਵੇਖ ਲਓ, ਕੋਈ ਲੱਥਾ ਤੇ ਨਹੀਂ ਹੋਇਆ ਕਿਤੇ।
ਆਈਡਲ ਲਾ ਦੇ ਇਹਨੂੰ।
ਹੈਂ?
ਆਈਡਲ ਲਾ।
ਇਹ ਕਿਹੜਾ ਅਸੀਂ ਚਲਾਉਣਾ ਹੁੰਦਾ?
ਨਹੀਂ, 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 ਨੁਕਸਾਨ ਕਰੂ, ਬੈਲਟ ਲਾ ਦਿਆ ਕਰ।
ਇਹ ਤਾਂ ਅਸੀਂ ਚਲਾਉਣਾ ਨਹੀਂ, ਹੁਣ ਹੀ ਚਲਾਇਆ ਬਸ। ਉਹ ਦੂਜੀ ਜੱਸੀ ਮਸ਼ੀਨ ਫਿਟਿੰਗ ਹੈਗੀ ਹੁੰਦੀ ਆਈਡਲ ਵਾਲੀ, ਇਹ ਦੋਵਾਂ ਨੂੰ ਇੱਕੋ ਲੱਗਦਾ ਕੀਤਾ ਆਪਾਂ। ਕਿੰਨਾ ਟਾਈਮ ਲੱਗਣਾ? ਇਹ ਆਂਹਦੇ ਨੇ ਸਮਾਨ ਬਹੁਤ ਲਾਹ ਲਿਆ ਜੀ। ਹੈਂ? ਦੱਸ ਦੇ ਕੋਈ ਲਾਇਆ ਤਾਂ।
ਅਸੀਂ ਦੱਸੀ ਇਹਨੇ ਲਾਇਆ ਜਿਹੜਾ ਕੋਈ ਸਾਡੇ ਤੋਂ
ਆਹ ਟੈਂਕੀ ਲਾਹੀ ਨੇ, ਇਹ ਤਾਂ ਲੈ ਕੇ ਚੁੱਕ ਲਿਆਂਦੀ ਇਹਨਾਂ ਨੇ।
ਆਹ ਸਮਾਨ ਸਾਰੇ ਕੱਢ ਲਿਆ, ਬੜੇ ਬੰਦੇ ਬੇਈਮਾਨ ਨੇ। ਕੋਈ ਇਹਨਾਂ ਨਹੀਂ ਛੱਡਿਆ, ਸੌਦਾ ਕੀਤੇ ਤੋਂ ਬਾਅਦ ਇਹਨਾਂ ਨੇ ਸਮਾਨ ਲਾਹਿਆ ਹੈ।
ਤੈਨੂੰ ਲੱਗਦਾ ਗੋਰਿਆ ਕੱਲ੍ਹ ਮੇਥੇ ਹੀ।
ਭਰੀ ਚੱਲ, ਸਵਾਰ ਕੇ ਭਰ ਲਾ ਮੈਂ। ਇਹਨਾਂ ਨੇ ਸਮਾਨ ਸਾਰਾ ਸੌਦੇ ਕੀਤੇ ਤੋਂ ਬਾਅਦ ਸਾਰਾ ਲਾਹਿਆ ਹੈ ਮਸ਼ੀਨ ਤੋਂ।
ਨਹੀਂ, ਨਹੀਂ, ਕੋਈ
ਮਸ਼ੀਨ ਖਰੀਦੀ ਸੀ ਇਹਨਾਂ ਤੋਂ, ਇਹਨਾਂ ਸਾਰਾ ਸਮਾਨ ਜਿੰਨਾ ਵੀ ਹੈਗਾ ਸੀ, ਨਾਲ ਹਰਨ ਵੀ ਲਾਹ ਲਏ, ਸਪੀਕਰ ਵੀ ਲਾਹ ਲਏ ਨੇ, ਇਹਨਾਂ ਬਹੁਤ ਸਮਾਨ ਪਾਇਆ।
ਮੇਰੀ ਗੱਲ, ਇਹ ਮਸ਼ੀਨ ਜਾਣੀ ਆਪਣੇ ਘਰੇ, ਉੱਥੇ ਲਾ, ਤੁਸੀਂ ਵੀ ਲਾਹ ਲੈਣਾ ਸੀ ਨਾ, ਐਵੇਂ ਹੀ ਨਾ ਲਾਉਂਦੇ, ਤੁਸੀਂ ਲਾਹ ਲੈਣਾ ਸੀ, ਲਾਹਣਾ ਤੇ ਹੈਗਾ ਕਿਸੇ ਨੇ।
ਹੈਂ? ਕਿਵੇਂ? ਕੋਈ ਨਹੀਂ, ਅਸੀਂ ਦੱਸੀ। ਹੈਂ? ਕਿਹੜੀ? ਨਹੀਂ, ਨਹੀਂ, ਉਹ ਆਪਾਂ ਅੱਜ ਨਹੀਂ, ਉਹ ਨਹੀਂ ਚੱਕਰ। ਉਹ ਇਹੀ ਕਰਦੇ ਆ ਮਜ਼ਾਕ, ਸਮਾਨ ਸਮੂਨ ਆਪਾਂ ਕੋਈ ਨਹੀਂ ਲਾਇਆ। ਤੂੰ ਦੱਸ ਵੀ ਸਮਾਨ ਕੋਈ ਲਾਇਆ ਆਪਾਂ? ਹੋਰ ਤਾਂ ਦੱਸ ਦੇ। ਇਹ ਵੇਲਾ ਜੀ ਆਪਾਂ ਕੋਈ ਵੀ ਨੀ ਲਾਇਆ, ਪਹਿਲਾਂ ਤੁਸੀਂ ਨੇ ਸਮਾਨ ਲਾਇਆ ਇਹਨਾਂ ਨੇ। ਉਹ ਤਾਂ ਮਜ਼ਾਕ ਕਰਦੇ ਆ ਵੀ ਸਮਾਨ ਲਾਹ ਲਿਆ, ਕੋਈ ਸਮਾਨ ਨਹੀਂ ਲਾਇਆ, ਮਸ਼ੀਨ ਦਾ ਸਮਾਨ ਪੂਰਾ ਹੀ ਏ।
ਪੈਸੇ ਇਹਨਾਂ ਤੋਂ ਪਹਿਲਾਂ ਲੈ ਲਏ ਨੇ ਸਾਰੇ।
ਪੈਸੇ ਲਾਂਗੇ।
ਪੈਸੇ ਲੈ ਲਏ ਨੇ ਇਹਨਾਂ ਸਾਰੇ।
ਪੈਸੇ ਲੈ ਲਾਂਗੇ।
ਲੱਗੀ ਰਹਿਣ ਦੇ ਯਾਰ।
ਇਹ ਤੇਜ਼ ਚੱਲੇਗੀ ਇਹਦੇ ਨਾਲ, 15 ਦੀ ਆ ਜਾਂਦੀ ਸਹੀ ਇਹਨੂੰ। ਉਹ ਪੁਲੀ ਦੂਜੀ ਲਈ ਜਾ। ਇਹ ਲਾਹ ਕੇ ਦੇ ਜਾ ਜੇ, ਉਹ ਲਈ ਜੋ ਨਾਲ ਤੇ ਉਹ ਲਾ ਲਿਆ ਜੇ ਉੱਥੇ ਬਾਅਦ ਚ।
ਚੱਲ ਬਿੱਟੂ, ਟਰੈਕਟਰ ਗਾਂਹ ਤੋਰ ਯਾਰ।
ਟਰੈਕਟਰ ਨਾਲ ਹੀ ਸਟਾਰਟ ਕਰ ਲੈਣਾ, ਹਵਾ ਭਰੀ ਗਈ। ਬੰਦ ਕਰੀਂ ਉਹਨੂੰ, ਅੰਦਰ ਲਾ, ਬੰਦ ਕਰਕੇ ਪੈਪ ਟੰਗ ਲਾ। ਇੱਧਰ ਦੇ ਆ ਜੁਗਾੜ, ਅਸੀਂ ਕੋਈ ਚੀਜ਼ ਨਹੀਂ ਲਾਈ ਯਾਰ ਅੱਗੋਂ, ਨਾ ਚੈਨ ਲਾਈ। ਜਿਹੜੀ ਇਹਨਾਂ ਨੇ ਨਿੱਕਾ ਮੋਟਾ ਨੀ ਜਿਹੜਾ ਆਪ ਲਾਇਆ ਬਾਅਦ ਵਿੱਚ, ਉਹਨੂੰ ਛੇੜੀ ਛੁੜੀ ਫਿਰਿਆ। ਵੀ ਜਿਵੇਂ ਉਹਨਾਂ ਨੇ ਇੱਕ ਪਾਣੀ ਵਾਲੀ ਟੈਂਕੀ ਲਾਈ, ਉਹ ਤੈਨੂੰ ਦੇਤੀ ਆ। ਮਸ਼ੀਨ ਵੇਖ ਕਿਤੋਂ ਗਲੀ ਏ, ਅਸੀਂ ਇਹੋ ਚੀਜ਼ਾਂ ਰੱਖਦੇ ਨੇ ਵੀ ਇਸ ਤਰ੍ਹਾਂ ਮਸ਼ੀਨ ਸਾਨੂੰ ਦਿਸੇ ਵੀ ਕਿਤੋਂ ਐਲੀਵੇਟਰ ਨਹੀਂ ਗਲਿਆ, ਕਿਤੋਂ ਕੁਝ ਨਹੀਂ। ਉਹ ਚੀਜ਼ ਆਪਾਂ ਨੂੰ ਲੱਭਦੀ ਨਹੀਂ ਕਿਤੋਂ ਵੀ। ਉਹਦਾ ਵੀ ਇਵੇਂ ਹਾਲ ਏ, ਉਹ ਵੀ ਇਵੇਂ ਕੀਤੀ ਆ। ਹੁਣ ਫੇਰ ਰੌਲਾ ਪਾਈ ਖੜਿਆ। ਚੱਲੋ ਹੁਣ। ਉਹ ਜੈਕ ਰਾਡ ਦੇ ਇਹਨਾਂ ਨੂੰ ਕੋਈ।
ਕੋਈ ਦੇ ਜਿਹੜਾ ਸਾਰੇ ਨੂੰ ਗਲਾ ਗੰਦਾ ਹੋਇਆ।
ਉਹੋ ਹੀ ਦੇਣਾ, ਹੋਰ ਕੀ। ਆਉਂਦੇ ਇਹੋ ਇਹਨਾਂ ਨਾਲ, ਇਹਨਾਂ ਟਾਇਰਾਂ ਨੂੰ ਲੋੜ ਪੈਂਦੀ ਨਹੀਂ ਅਜੇ ਤੱਕ। ਨਾ ਅਸੀਂ ਖੋਲ੍ਹਿਆ ਜਦੋਂ ਚੜ੍ਹਾਏ ਨਵੇਂ। ਉਹ ਇੱਥੇ ਪਈਆਂ ਨੇ, ਉੱਥੇ ਅੰਦਰ ਵਾਧੂ ਪਈਆਂ ਨੇ। 12 46 ਦਾ ਸ਼ੈੱਡ ਹੋ ਗਿਆ ਜੀ ਵਿਹਲਾ, ਤੇ ਆਪਾਂ ਹੁਣ ਇੱਥੇ ਲਿਆ ਕੇ ਕੋਈ ਕਰਮਾਂ ਵਾਲੀ ਹੋਰ ਲਿਆਵਾਂਗੇ, ਜਿਹਦੀ ਕਿਸਮਤ 'ਚ ਲਿਖਿਆ ਵੀ ਕਿਹੜੀ ਆਊਗੀ ਇੱਥੇ, ਉਹ ਆ ਕੇ ਖੜੂਗੀ ਸ਼ੈੱਡ 'ਚ। ਚਲੋ ਕਰੋ ਸਟਾਰਟ ਇਹਨੂੰ। ਉਹ ਬਹਿੰਦਾ ਉੱਪਰ ਬੈਠਦਾ। ਬਾਕੀ ਮਸ਼ੀਨ ਇਹ ਕਰਮਾਂ ਵਾਲੀ ਜੇ, ਜਿਹੜਾ ਬੰਦਾ ਲਿਜਾਊਗਾ ਨਾ, ਯਾਦ ਕਰੂਗਾ।
ਜੈਕ ਰਾਡ ਵੀਰ ਪਾਣਾ ਪਹਿਲਾਂ ਤੇ। ਚੱਲ।
ਕੀ ਜੈਕ ਰਾਡ? ਉਹ ਦਿੰਦਾ, ਲਿਆ ਕੇ ਦਿੰਦਾ।
ਮਸ਼ੀਨ ਫਿਰ ਗਾਂਹ ਹੀ ਲੈ ਚੱਲਾਂਗੇ ਉਵੇਂ।
ਹੋਰ ਸਟਾਰਟ ਕੇ
ਚਾਬੀਆਂ ਫੜਾ ਦੇ। ਚਲ ਆ ਜਾਓ ਯਾਰ, ਚੱਕ ਲਓ ਉੱਥੋਂ ਚਾਬੀਆਂ ਜਿਹੜੀਆਂ ਚਾਹੀਦੀਆਂ।
ਚਾਬੀਆਂ ਦਿੰਦਾ ਲਿਆ ਕੇ, ਚਾਬੀਆਂ ਵੀ ਦੇਵੇਗਾ, ਜੈਕ ਰਾਡ ਦੇ ਦੇਣਾ ਪਹਿਲਾਂ। ਚਾਬੀਆਂ ਬਾਅਦ ਚ ਪਾ ਦੇ, ਝੋਲੇ ਪਾ ਦੇ, ਫੜ ਲੈਂਦੇ ਆ, ਦੂਜਾ ਕੋਈ ਜੈਕ ਰਾਡ।
ਚਾਬੀਆਂ ਤੁਹਾਨੂੰ ਦੇ ਹੀ ਦਿਆਂਗੇ, ਤੁਹਾਡਾ ਗੱਲ ਹੀ ਹੋ ਗਈ ਜਦੋਂ। ਹਾਂ, ਇਹੋ ਇਹੀ। ਇਹ ਬੜੇ ਚਿਰ ਦਾ ਹੈ ਸ਼ੁਰੂ ਤੋਂ ਸਾਡੇ ਕੋਲ, ਇਹਦੇ ਨਾਲ ਹੀ ਆਇਆ ਸੀ ਇਹ। ਕਿਹੜਾ? ਇਹ ਲੈ, ਇਹ ਲੈ ਜਾ।
ਦੇ ਰਾੜ।
ਚੰਗਾ ਕੋਈ ਨਹੀਂ, ਇਹੋ ਜਿਹੇ ਮਿਲਣੇ, ਦੋ ਰਾੜ ਨੇ ਸਾਡੇ ਕੋਲੇ।
ਉਹ ਜੈਕ ਦਾ ਨਾ ਓਏ।
ਇੰਦਾ ਰਾੜ ਨਾ ਦੇ ਗਾਂ ਵਾਲੇ ਤੇ ਲੰਬੂੜੇ। ਉਹ ਯਾਰ ਪੱਕੇ ਹੌੜ ਹੌੜ ਚ ਲੱਗ ਜਾਂਦਾ।
ਇੱਥੇ ਹੋਰ ਦੇ ਦੇ ਫਿਰ।
ਇਹਦੇ ਮਗਰ ਲਾਵਾ ਕਿ
ਆ ਵੇਖਗਾ।
ਇਹਨੂੰ ਪਰਾਂ ਦਫਾ ਕਰਨ ਨੂੰ ਬੈਟਰੀ ਲਾ ਛੱਡੋ।
ਲਾਓ ਭੈਣ ਦੇ ਕਿਤੇ।
ਬਿੱਟੂ ਵੀਡੀਓ
ਇਹ ਹੱਥ ਵਢਾ ਲੈਣਾ ਕਿਸੇ ਨਾ ਕਿਸੇ ਨੇ।
ਜੈਕ ਲੱਗੇ।
ਆ ਲੈ ਰਾੜ ਆ ਲੈ ਲੈ।
ਇਹ ਨਾਲ ਜਾ ਇੱਡੀ ਰਾੜ ਕੀ ਕਰਨੀ ਹੋਈ।
ਇਹ ਨਹੀਂ, ਇਹ ਇੱਕੋ ਰਾੜ ਹੈ ਸਾਡੇ ਕੋਲ। ਉਹ ਦੇ ਆ ਉੱਧਰ ਜਿਹੜੀ ਪਈ ਇੱਕ।
ਜੱਤੀ ਦਾ ਫਿਰ ਤੇ ਨਹੀਂ ਜੇ ਰਾੜਾ।
ਨਾ ਨਾ, ਉਹ ਕਰਾੜੀ ਤੇ ਨਹੀਂ ਪਈ ਇੱਕ।
ਉਹ ਲੈ ਜਾਂਦੀ। ਉਹ ਪੈਕਾ ਹੋਈ ਹੈ।
ਆ ਫੜ ਯਾਰ, ਬਾਤ ਕਰ।
ਬਾਹਰ ਤੁਹਾਡੇ ਕੋਲ ਰਾੜਾ ਵੀ ਲੱਭਣੀ।
ਉਹ ਰਾੜ ਕੇ ਲੈ ਜਾਓ, ਫਿਰ ਆਪਾਂ ਕਰ ਲਾਂਗੇ ਜਿਵੇਂ ਹੋਇਆ।
ਟਰੈਕਟਰ ਲੈ ਆਵਾਂਗੇ ਯਾਰ।
ਫਿਰ ਲੈ ਜਾ ਬਸ।
ਟਰੈਕਟਰ ਤੇ ਰੱਖ ਕੇ ਉਹਦੇ ਉੱਤੇ ਰੱਖ ਕੇ ਤੇ ਕਟਰ ਤੇ ਰੱਖ ਲਈਏ, ਟਰੈਕਟਰ ਨੂੰ ਸਟਾਰਟ ਕਰਕੇ ਮਸ਼ੀਨ ਗਾਂਹ।
ਬੈਕ ਕਰ ਗਿਆ ਮਸ਼ੀਨ, ਕਟਰ ਇੱਥੇ ਆਊਗਾ, ਕਟਰ ਇੱਥੋਂ ਪੈਣਾ ਮਗਰ, ਉੱਥੇ ਮਸ਼ੀਨ ਨਹੀਂ ਨਾ ਇਨਸਾਨ ਵੇਚਦੀ।
ਤੇ ਲੈ ਤਾਂ ਅਸੀਂ ਸਾੜੀ ਤਾਂ ਅਸੀਂ ਕਿੱਥੇ ਕੁ ਲੈ ਕੇ ਆ ਵੀ ਆ।
ਟਰੈਕਟਰ ਤੇਰਾ 911 ਹੀ ਲੈ ਜਾਂਦੇ ਆ ਤੇ ਤੂੰ ਉਧਰੋਂ ਲਈ ਆਈ ਆਉਂਦੇ ਆ।
ਲੈ ਜਾਓ।
ਮੈਂ ਤੇਰਾ 911 ਲੈ ਜਾਂਦੇ ਤੇ ਲਈ ਆਈ ਆਉਂਦੇ ਆ।
ਲੈ ਜਾਓ।
ਠੀਕ ਹੈ।
ਕੀ ਗੱਲ, ਰੁੱਸ ਗਿਆ ਹੈ? ਆਹ ਤਾਂ ਚਾਹ ਨਹੀਂ ਪੀਣੀ। ਤੁਹਾਡੇ ਭੱਜਣ ਥੋੜਾ ਲੱਗੇ।
ਆਈ ਅੱਜ ਹੀ ਬਾਅਦ ਦੇ ਵਿੱਚ, ਬਾਅਦ ਦੇ।
ਬਾਅਦ ਚ ਕੰਮ।
ਉਹ ਗੋਰਾ ਸਾਡੇ ਨਾਲ ਹੀ ਏ, ਇਹਨੇ ਮਸ਼ੀਨ ਨਹੀਂ ਤਰਾਣੀ ਕੋਈ ਸਾਨੂੰ। ਚਾਬੀਆਂ ਦੇ ਉਹਨਾਂ ਤੁਹਾਡੇ ਘਰੇ ਠਾਲ ਦਿਆਂਗੇ, ਜਦੋਂ ਚਾਬੀਆਂ ਦੇ ਲੈ ਆਵਾਂਗੇ। ਇਹਨੇ ਚਾਬੀਆਂ ਵੇ ਛਾਂਟੀ ਕਿਹੜਾ ਫਿਰਦਾ ਯਾਰ, ਟੌਪ ਦੀ ਚਾਬੀ ਛਾਂਟੀਆਂ ਸੀ ਜਿਹੜੀ ਰੈਂਚ ਰੂੰਚ ਦੇ ਬਣੇ ਆ। ਇਹ ਕਿੱਥੇ ਲੱਭੀ ਆਈ ਹੈਂ?
ਟੂਲ ਚ।
ਉਹ ਦਿੰਦਾ ਲਿਆ ਕੇ ਤੈਨੂੰ। ਉਹ ਦੂਜੀਆਂ ਲਾਹ ਕੇ ਦੇ ਡੱਬੇ ਵਾਲੀਆਂ ਇਹਨਾਂ ਨੂੰ। ਕਿਦਨ?
800 ਰੁਪਏ।
ਆ ਵਿਖਾ ਚਾਬੀ ਇਹਨਾਂ ਨੂੰ। ਇਹ ਆ ਵਿਖਾ, ਇੱਥੇ ਵਿਖਾ ਉਧਰ।
ਰਾੜ ਵੀ ਵਿਖਾ ਬਣਾ, ਵੀਡੀਓ ਦੇਣ ਲੱਗਾ।
ਕਿਹੜੀ?
ਆ ਰਾੜ ਜਿਹੜਾ ਦੇਣ ਲੱਗਾ, ਆ ਕੀ ਕਰੂਗਾ?
ਕੀ?
ਆ ਰਾੜ।
ਇਹਨੂੰ ਲੋੜ ਇਹਨੂੰ ਨਾ 32 ਨੰਬਰ ਚਾਬੀ ਲੱਗਦੀ, ਨਾ ਲੱਗਦੀ ਇਹਨੂੰ 19 ਨੰਬਰ ਦਾ 12 ਤੇਰੇ ਲੱਗਦੀ।
ਇਹ ਅਸੀਂ ਅੱਜ ਖੋਲੇ ਨਾਟ ਕੋਈ
ਆ ਜਾ ਵੇ ਹੈਗੀਆਂ ਬਾਕੀ।
16 17 ਦੇ ਦੇ ਤੇ।
ਬੇਸ਼ਰਮੀ ਦਾ ਦੱਸਦਾ ਯਾਰ ਹੁਣ।
ਕਿਵੇਂ?
ਟੂਲ ਭਰੇ ਕੱਢ ਲਏ ਤੇ ਕਹਿੰਦੇ ਉਹ ਲੈ ਗਿਆ ਭੈਣ ਚੋਦ ਨੇ।
ਕਿਹੜਾ?
ਕਰ ਰਹੀਆਂ ਚਾਬੀਆਂ।
ਕੌਣ?
ਲੰਬੂ ਮੰਜਾ ਕਸਰਾ ਕਰੇ ਜਾ।
ਲੰਬੂ ਲੈ ਗਿਆ ਕਹਿੰਦੇ।
ਉਹ ਲੈ ਜਾਂਦਾ ਹੁੰਦਾ ਹੀ ਐ।
ਇਹ ਤਾਂ ਜਾਣ ਕੇ ਡੈਣ ਕਰਨ ਕੱਢ ਕੇ ਚਾਬੀ।
ਲੱਛਣ ਕਰਦਾ।
ਥੋੜਾ ਥੋੜਾ ਜ਼ਰੂਰ ਲਿਜਾਣਾ ਵਿੱਚ।
ਥੋੜਾ ਪਲਾਸ ਪੈਪ ਤੇ ਗਰੀਸ ਕਰਨ।
ਗੋਟੀ ਸੈੱਟ।
ਗਰੀਸ ਗਨ ਕਿਹੜੀ ਨਾਲ ਆਉਂਦੀ ਇਹਨਾਂ ਦੇ?
ਕੰਪਨੀ ਟੂਲ ਕਿੱਟ ਜਿਹੜੀ ਆਉਂਦੀ ਨਾਲ, ਸ਼ਾਫਟਾਂ ਪੰਜ ਸੱਤ।
ਤਾਂ ਗੋਰੇ ਛੱਡੀ ਜਾ ਇੱਥੇ, ਹੈਂ, ਤੁਸੀਂ ਮਸ਼ੀਨ ਲੈ ਜਾਓ, ਇਹਨੂੰ ਚਾਬੀਆਂ ਅਸੀਂ ਦੇ ਦਿੰਦੇ, ਛੱਡ ਆਣਾ ਮੈਂ।
ਇਹਨੂੰ ਤਾਂ ਤੁਸੀਂ ਠੱਗ ਲੈਣਾ ਮਿੰਟ।
ਉਹ ਨਹੀਂ ਠੱਗਦੇ, ਫਿਰ ਲੇਟ ਹੋਈ ਜਾਂਦੇ ਜੇ।
ਇਹ ਤਾਂ ਜਿਹੜੀਆਂ ਜਾਂਦੇ ਹੋਏ ਨੇ, ਉਹ ਵੀ ਆਖਦਾ ਰਹਿੰਦੇ ਬਿੱਟੂ ਕੋਲੇ। ਬਿੱਟੂ ਚਾਬੀ ਯਾਰ ਕਢਾ ਯਾਰ, ਜਾਈਏ।
ਉਹ ਦਿਨ ਦਾ ਲੱਭ, ਉਹਨੇ ਲੱਭਣੀ ਨੇ, ਪੈਸੇ ਗਿਣ ਗੋਰੇ।
ਚੱਲ ਚਾਬੀਆਂ ਲਾ।
ਕਿਹੜੀ?
ਵੇਖ ਲੈ ਚਾਰ ਮਸ਼ੀਨਾਂ।
ਇਹ ਰੱਖ ਲੈ।
ਚਾਬੀਆਂ ਨਹੀਂ ਕਿਉਂ ਤੁਸੀਂ?
ਹੁਣ ਕੱਢਣਗੇ ਤਾਂ ਫੇਰ ਹੀ ਉਹ ਪਤਾ ਲੱਗੇ ਕੋਈ ਕਿੱਧਰ ਹੱਟੀ ਵੀ, ਕਿੱਧਰ ਹੱਟੀ ਵੀ ਆ।
ਟੂਲ ਭਰਿਆ ਵੇ।
ਆ ਚਾਬੀ ਦੇ ਵਿੱਚ
ਗਾਂਹ ਜਾ ਕੇ ਟੂਲੂ ਖਾ। ਟੂਲੂ ਖਾ ਗਾਂਹ ਜਾ ਕੇ।
ਚਾਬੀਆਂ ਫੇਰ ਲਾਇਓ ਜੇ।
ਤੇ ਲੈ ਜਾਏ ਤੈਨੂੰ ਬਾਹਲੀ ਗੱਲ, 1000 ਰੁਪਇਆ ਰੱਖ ਲਓ।
ਆ ਦਿੱਤੀ ਆ।
ਇਹ ਕੀ ਕਰਨੀ ਨਵੇਂ?
ਤੂੰ ਨਵਿਆਂ ਤੋਂ ਕੀ ਲੈਣਾ?
ਚੱਲ ਵੀ ਉਹਦਾ ਚਾਬੀਆਂ ਦਾ 1000 ਰੁਪਇਆ।
1000 ਰੁਪਇਆ ਰੱਖ ਲਓ, ਮੈਂ ਦੇ ਜਾਵਾਂਗਾ।
ਕੋਈ ਗੱਲ ਕੋਈ।
ਤੈਨੂੰ ਦੇ ਦਾਂਗਾ ਚਾਬੀਆਂ। ਦੇਣ ਆਇਆ।
ਅਸੀਂ ਚਾਬੀਆਂ ਲੈਣੀਆਂ ਨਹੀਂ ਗੀਆਂ।
ਨਹੀਂ, ਫੇਰ ਨਹੀਂ।
ਫੇਰ ਨਹੀਂ, ਅਸੀਂ ਚਾਬੀਆਂ ਨਹੀਂ ਲੈਣੀਆਂ।
ਤੁਸੀਂ ਪੈਸੇ ਮੋੜ ਦੇ, ਮੈਂ ਤੈਨੂੰ ਚਾਬੀਆਂ ਦੇ ਜਾਵਾਂਗਾ।
ਯਾਰ, ਅਸੀਂ ਚਾਬੀ ਇੱਕ ਵੀ ਨਹੀਂ ਲੈਂਦੇ।
ਚਲੋ ਗੱਲ ਨਿਬੜੀ।
ਉਹ ਅਸੀਂ ਚਾਬੀ ਇੱਕ ਵੀ ਨਹੀਂ ਲੈਂਦੇ। ਚੱਕ।
ਯਾਰ ਤੇ ਸਸਤੀਆਂ ਬਣ ਜਾਣੀ ਚਾਬੀਆਂ। ਹੈਂ? ਔਰ
ਕੋਈ ਨਹੀਂ, ਯਾਦ ਵਾ ਪੂਰਾ ਹੋ ਗਿਆ ਕੰਮ।
ਚਲੋ ਠੀਕ, ਚਲੋ ਠੀਕ ਹੈ।
ਨਹੀਂ ਯਾਰ, 1000 ਰੁਪਇਆ ਰੱਖ ਲੈ ਤੇ ਗੱਲ ਨਿਬੜੀ।
ਅਸੀਂ ਚਾਬੀ
ਚੱਲ ਨਿਬੜ ਗਿਆ ਨਾ, ਠੀਕ ਹੈ। ਉਹ 1000 ਰੁਪਇਆ ਇਹਨਾਂ ਨੇ ਆਪਾਂ ਨਹੀਂ ਦੇਣਾ ਇਹਨਾਂ ਨੇ, ਤੇ ਚਾਬੀ ਚੁਬੀ ਕੋਈ ਨਹੀਂ ਦੇਣੀ, ਠੀਕ ਹੈ। ਜੈਕ ਰਾਡ ਲੈਣਾ ਹੀ ਕੋਈ ਨਹੀਂ।
ਉਹ ਲਈ ਜਾਂਦਾ, ਲਿਆ ਉਹ
ਉਹ ਜੈਕ ਰਾਡ ਦੇ ਦੇ।
ਮੇਰੀ ਗੱਲ ਕੰਜਰਾ ਦਾ ਟਾਇਰ ਦਾ ਪਾਣਾ ਜੈਕ।
ਤੇ ਉਹ ਨਿੱਕੀ ਚਾਬੀ ਤੇ ਲੱਗਦੀ ਟਾਇਰ ਨੂੰ।
ਇੱਥੇ ਪੰਜਾਂ ਹੋ ਚੁੱਕ ਲਗਾ ਬੇਲੀ।
ਪਤਾ ਨਹੀਂ ਯਾਰ।
ਉਹ ਦੂਜਿਆਂ ਦੇ ਲਿਆ ਦੇ ਚਾਬੀਆਂ ਫਿਰ।
ਤੇ ਸਾਡੇ ਵੀ ਗੁਰੂ ਜੀ
ਇਹਦੇ ਨਾਲ ਕੱਸ
ਨਹੀਂ, ਉਹ ਦੂਜਿਆਂ ਦੇ ਲਿਆ ਜਿਹੜੇ ਇੱਥੋਂ ਚੁੱਕ ਲਗਾ।
ਸਾਡੇ ਵੀ ਗੁਰੂ ਜੀ।
ਨਹੀਂ, ਇੱਥੋਂ ਜਿਹੜੇ ਲਗਾ ਉਹ ਚਾਬੀਆਂ ਦੇ ਦੇ ਯਾਰ।
ਕਿਹੜੀਆਂ ਲੈ ਕੇ ਗਿਆ?
ਇੱਥੋਂ।
ਰੱਖ ਲਈਆਂ ਨੇ ਸਾਰੀਆਂ, ਚੱਕ ਲਈਆਂ ਨੇ।
ਕਿੰਨੇ?
ਫੜਾਤੀਆਂ, ਫੜਾਤੀਆਂ ਸਾਰੀਆਂ।
ਫੜਾ ਤੀਆਂ ਸਾਰੀਆਂ।
ਪੁੱਛ ਲਾ ਸੁਣ, ਆਂਹਦੇ ਐਵੇਂ ਨਹੀਂ, ਉਹ ਕੰਮ ਨਹੀਂ ਕਰਨਾ ਹੈਗਾ।
ਉਹ ਜੈਕ ਦੇ ਆਏ।
ਜੈਕ ਦੇ ਦੇ, ਉਹ ਨਹੀਂ ਕੰਮ ਕਰਨਾ ਹੈਗਾ।
ਇੱਥੇ ਕੋਈ ਲਾ ਦੇ।
ਆਹ ਹੀ ਰੱਖ ਲਓ ਯਾਰ।
ਇਹ ਵੱਡਾ ਇੱਕੋ ਹੀ ਸਾਡੇ ਕੋਲ ਹੈਗਾ ਬਰੀਕ ਚੂੜੀ ਦਾ।
ਦੇ ਦੇ ਕੋਈ।
ਦੇ ਦੇ ਆਪਣਾ ਜੇ ਕੀ ਦੀ ਉਹ ਭਾਵੇਂ ਦੇ ਦਿਓ, ਦੇ ਦਿਓ, ਕੋਈ ਫੜਾਓ।
ਕੂੜਾ ਲੱਭ ਲੱਭ ਲਿਆ ਇਹਦੇ ਕੂੜਾ।
ਨਹੀਂ, ਉਹ ਵੇਚ ਦਿੱਤੇ ਨੇ ਕੂੜੇ ਕੜੇ, ਜਿਹੜਾ ਕਬਾੜ ਉਹ ਵੇਚ ਦਈਦਾ ਹੁੰਦਾ।
ਆ ਫੜ ਯਾਰ, ਇਹ ਬੈਟਰੀ ਤੇਰੀ ਬੈਟਰੀ।
ਇਹ ਰੱਖ ਲਾ ਬੈਟਰੀ, ਤਾਰ ਲਾਉਣੀ ਪੈਣੀ ਐ।
10 ਰੁਪਏ ਦੀ ਚਾਬੀ ਇਹ ਤਾਂ ਰੱਖ ਲਾ ਜੇ ਰੱਖ।
ਕੀ ਲੱਗਦਾ ਹਰਨਾ ਹੋਣਾ? ਜੈਕ ਲਾ ਦੇ।
ਆਹ ਟੂਲ ਭਰੇ ਪਏ ਸੀ ਜਿਹੜੇ ਤੁਹਾਡੇ।
ਕਿਹੜੇ? ਉਹ ਟੂਲ ਇੱਕ ਖਾਲੀ ਕਰਤੇ ਨੇ ਸਾਰੇ।
ਬਹਾਨਾ ਵੇ ਟੋਕ ਦੇ।
ਤਾਂ ਕੋਈ ਨਹੀਂ ਜੇ, ਫਿਰ ਤੁਸੀਂ ਉਲਾਂਭੇ ਦੇਣੇ ਬਾਅਦ ਚ। ਉੱਤੇ ਆ ਫੜੀਂ। ਉਧਰ ਪੈਸੇ ਏ, ਰੇਟ ਤੇ ਹੀ ਪਾਉਣਾ ਮੈਂ।
ਇਹ ਤਾਂ ਕਰਾਂਗੇ ਗੱਲ।
ਚੱਲ ਲਿਫਾਫੇ ਪਾਈ ਆ।
ਬਸ ਗਿਣੇ ਹੀ ਹੋਏ ਨੇ ਯਾਰ ਪੈਸੇ। ਇਹ ਕੰਮ ਥੋੜੇ ਬੇਈਮਾਨ ਕਰਦੇ। ਬਸ ਠੀਕ ਨੇ, ਤੇ ਗਿਣ ਕੇ ਇੰਨੇ ਬੰਦੇ ਦਾ ਮਾਲ ਦੱਸ ਦੇ ਤੁਸੀਂ। ਸਮਾਨ ਤਾਂ ਹੋ ਜਾਂਦਾ ਵਾਧਾ ਘਾਟਾ, ਬਾਕੀ ਪੈਸੇ ਵਾਲੇ ਦੀ ਕਰ ਵੀ ਬੜੀ ਕੀਤੀ।
ਨਹੀਂ ਯਾਰ, ਕਰਨਾ ਹੀ ਕਿਉਂ ਐਵੇਂ ਬਿੱਟੂ? ਚਲੋ ਦੱਸ ਨਾ, ਸਾਰੇ ਕੰਮ ਕਰਨਾ ਕਿਉਂ ਐਵੇਂ? ਗਲਤ ਕੰਮ ਨਹੀਂ ਕਰਨਾ।
ਗੁੱਟੀਆਂ ਵੇਖ ਲਈ ਪੂਰੀਆਂ ਨੇ।
ਬੰਦ ਕਰ ਦੇ।
ਮੈਥੋਂ ਨਹੀਂ ਹੋਣੀ ਇਹ ਕੱਢਣੀ।
ਡੇਢ। ਨਹੀਂ ਯਾਰ, ਥੋੜਾ ਹੁੰਦੀ ਹੈ। ਹਾਂ ਦੀਆਂ ਪਾਉਣਾ ਕੇ ਵਿੱਚ ਜੇ ਦੂਜਾ ਵੱਡਾ ਵਿੱਚ ਆ।
ਜਾਂ 1200 ਕਰ ਦੇ।
ਮੈਂ 5000 ਕਰਾ ਲੈਂਦਾ। ਤੈਨੂੰ 5000 ਛੋਟ ਕਰ ਦਿੱਤੀ ਮੈਂ ਦਲਾਲੀ ਦੀ। ਠੀਕ ਹੈ, ਪੰਜ ਮੈਨੂੰ ਛੋਟ ਹੋ ਗਈ, ਹੋਰ ਤੂੰ ਕੋਈ ਪਾਲਦਾ ਇਹ ਬੰਦਾ ਦਲਾਲ ਆਪਣਾ ਹੀ ਯਾਰ।
ਲਿਆ ਜਾ, ਬਾਕੀ ਲਿਆ ਦੇ।
ਦੇਖ ਚੰਗੀ ਤਰ੍ਹਾਂ। ਇਹਦੇ ਨਾਲ ਥੋੜੀ ਬ੍ਰੇਕ ਘੱਟ ਹੀ, ਬ੍ਰੇਕਾਂ ਸਾਫ਼ ਸੂਫ ਕਰਨ ਵਾਲੀਆਂ ਨੇ, ਮਾੜਾ ਸਹਿ ਨਾਲ ਹੀ ਜਾਈਂ।
ਟਰੈਕਟਰ ਪਰਾਂ ਕਰ ਦੋ, ਵੀਡੀਓ ਬਾਅਦ ਚ ਬਣਾਈ, ਟਰੈਕਟਰ
ਕਦੋਂ ਨਾ ਆਈ
ਹੋਈ ਹੋਈ ਏ।
ਐਫੀਡਾੜਾ ਦਾ ਨਾਂ ਨਹੀਂ ਹੁੰਦੀ ਹੁੰਦੀ।
ਇਹ ਯਾਰ ਮੈਂ ਬੜਿਆਂ ਬੰਦਿਆਂ ਨੂੰ ਵਿਖਾਈ ਏ ਵੀ ਨਾ ਹੋਈ, ਬਾਕੀ ਗੱਲ ਇਹਦਾ ਭਾਈ ਕੋਲ ਚੱਲਦੇ। ਨਹੀਂ, ਠੀਕ। ਓਏ, ਰੁਕ ਜਾ। ਚਕਾਵੀਂ, ਹੱਥ ਪਾਵੀਂ ਮਾੜਾ ਜਿਹਾ। ਧਿਆਨ ਨਾਲ ਚੱਕਾ ਜੇ।
ਡਰਮ ਨੂੰ ਪਰਾਂ ਰੱਖ ਦੇ ਜਾ ਕੇ ਹੱਥ ਨਾਲ। ਉਹ ਫੜੋ ਇੱਕ ਨਾ ਬਈ, ਇਹ ਪਾਓ।
ਪਵਾ ਹੱਥ ਮਾੜਾ ਜਿਹਾ।
ਰਾਡ ਪਾ ਲਾ, ਭਾਵੇਂ ਸਿੱਧੀ ਪਾ ਲਾ, ਇਹਦੇ।
ਹੱਥ ਪਵਾ ਦੇ।
ਆ ਹੌਲਾ।
ਇੱਥੇ ਹਟਣਾ ਜਾਣਾ।
ਇਹਦੇ ਬਾਸਕਟ ਦੇ ਉੱਤੇ ਹੀ ਜਾਣਾ।
ਮੈਂ ਗੋਰਾ ਪਿੱਛੇ ਕਰ ਦੇ ਬਾਸਕਟ ਤੋਂ।
ਕਿਉਂ?
ਉਹ ਵਜ਼ਨ ਬੜਾ ਅੱਗੇ।
ਉਹ ਕਹਿੰਦੇ ਵਜ਼ਨ ਅੱਗੇ ਹੋਏ ਨਾ, ਮੈਂ ਚੱਕ ਕੇ ਪਾ ਲਾਂਗੇ ਇੰਨੇ ਬੰਦੇ।
ਕੁਛ ਨਹੀਂ ਹੁੰਦਾ, ਇੰਨੇ ਬੰਦੇ ਲਾਉਂਦਾ ਕੀ? ਫੜੋ ਯਾਰ।
ਤੇ ਮਸ਼ੀਨ ਬਾਈ ਤੁਸੀਂ ਲਈ ਹੈ ਨਾ, ਵਾਧੇ ਕਰੂਗੀ ਤੁਹਾਨੂੰ। ਠੀਕ ਹੈ। ਹਾਂ, ਹਰੇਕ ਕੰਮ 'ਚ ਹੀ। ਜੇ ਨਾ ਵੀ ਚਲਾਓਗੇ ਤਾਂ ਵੀ ਵਾਧੇ ਕਰੇਗੀ, ਅਗਰ ਸੇਲ ਕਰੋਗੇ ਤਾਂ ਵੀ ਕਰੂਗੀ, ਜੇ ਚਲਾਓਗੇ ਤਾਂ ਵੀ ਕਰੇਗੀ। ਹਾਂ।
ਯਾਰ, ਉਧਰ ਕੱਸੀ ਦੀ ਪਰੜੀ ਪਰੜੀ ਤੁਸੀਂ ਮਸ਼ੀਨ ਲਗਾਇਆ ਜੇ, ਕਿਵੇਂ ਤਾਰਾਂ ਤੂਰਾਂ ਲੱਗੀਆਂ ਸੀ?
ਅਗਾਂਹ ਨਹੀਂ ਜਾਣੀ।
ਨਹੀਂ ਜਾਣੀ ਕੱਸੀ ਪਰੜੀ ਪਰੜੀ।
ਉਹ ਇਹ ਨੀਵੀਂ ਮਸ਼ੀਨ ਥੋੜ੍ਹੀ ਜਿਹੀ ਲੰਘ ਜਾਏਗੀ ਵੈਸੇ ਤਾਂ।
ਲੰਘ ਜਾਏਗੀ?
ਹਾਂ।
ਕੱਸੀ ਦੀ ਪਰੜੀ ਪਰੜੀ ਲੈ ਚੱਲ ਗਏ। ਪਿੰਡ ਲਿਜਾਣ ਨਾਲ, ਜਿੰਨੇ ਨੂੰ ਪਿੰਡ ਪਹੁੰਚ ਜਾਣਾ, ਓਨੇ ਨੂੰ ਆਪਾਂ ਘਰੇ ਪਹੁੰਚ ਜਾਣਾ, ਜਿੰਨੇ ਨੂੰ।
ਪਿੰਡ ਜਾਓ, ਕੀ ਪਤਾ। ਹਾਂ। ਬੰਦੇ ਵੀ ਪੂਰੇ ਖੁਸ਼ ਨੇ, ਸਵੇਰੇ 9 ਵਜੇ ਨਾਲ ਘਰੇ ਪਹੁੰਚ ਜਾਣਾ। ਤੇ ਆਪਾਂ ਇਹਨਾਂ ਦੀ ਚਾਬੀਆਂ ਦੇ ਪੈਸੇ ਦੇ ਦਿੱਤੇ ਨੇ, 2000, 2000, 3000 ਜਿਹੜਾ ਦੇਣਾ ਸੀ, ਚਾਬੀ ਚੁਬੀ ਕੋਈ ਨਹੀਂ ਦਿੱਤੀ ਆਪਾਂ।
7000 ਰੁਪਏ ਦੇ ਦਿੱਤਾ।
ਹਾਂ, 7000 ਚਾਬੀਆਂ, ਜੈਕ ਜੁੱਕ, ਰਾਡ ਪਾਣਾ, 7000 ਰੁਪਈਆ ਦੇ ਦਿੱਤਾ, ਯਾਨੀ ਕਿ ਨਿਬੇੜ ਹੀ ਦਿੱਤਾ, ਫਾਈਨਲ ਕਰਤਾ। ਤੁਸੀਂ ਆਂਹਦੇ ਸਮਾਨ ਲਾਹ ਲੈ, ਲਾਹਣਾ, ਟੂਲ ਨਾ ਲਾਹ ਲੈਂਦੇ ਉਤਲਾ।
ਉਹ ਨਹੀਂ ਨਾ ਦਿਸਦਾ।
ਦਿਸਦਾ ਕਿੱਥੇ ਆ? ਹੈਂ? ਹੈਂ?
ਬੈਕ ਕਰਾ ਮਾੜਾ ਗਾਂਹ ਕੇ ਕਰੇ।
ਇੱਕ ਦੋਵੇਂ ਸਾਲ ਲੜਾ। ਓਏ।
ਸਾਡੇ ਕੋਈ ਨਹੀਂ ਚਲਾਉਂਦਾ, ਉਹ ਹੀ ਚਲਾਉਂਦਾ।
ਬਾਈ, ਆਪਾਂ ਆਹ ਮਸ਼ੀਨ ਕਰਤੀ ਸੇਲ ਹੈ, ਬੰਦੇ ਨਜ਼ਾਰੇ ਲੈਣਗੇ। ਬੰਦੇ ਕਾਹਲੇ ਬਹੁਤ ਪੈਂਦੇ ਨੇ। ਲੋ ਕੱਢ ਲਈ ਜੀ ਕਿਤੇ, ਲੋ ਚ ਨਾ ਦੱਬੀ ਜੀ। ਹਾਈ ਚ ਜਾਈਂ। ਆਏ ਨਾ ਕਿਤੇ ਲੋ ਚ ਲਈ ਹਰੇ ਦਾ। ਹੈਂ? ਮਾੜੀ ਬੈਕ ਕਰੇ। ਚੇਂਜਰ ਵੀ ਹੁੰਦਾ ਤਾਂ ਆਹ ਵੀ ਹੁੰਦਾ। ਇੱਥੋਂ ਹਾਈ ਕਰ ਲਈ ਨਾ ਕਿ ਬੰਦਾ ਛਡਾ ਆਈਏ ਮਸ਼ੀਨ ਤੈਨੂੰ, ਕਿ ਛਡਾ ਆਈਏ?
ਇੱਧਰ ਆ।
ਆ ਦੇਖ। ਆ ਪੱਲੇ ਪੁੱਲੇ ਨਵੇਂ ਹੀ ਆ।
ਹੌਲੀ ਚਲਾਵੀਂ, ਇੱਕ ਤਾਂ ਪੁਲੀ ਤੂਲੀ ਪਾਈ ਗਾਂ ਬ੍ਰੇਕ ਆ। ਥੋੜੀ ਅੱਗੇ ਮਾਰ ਥੋੜੀ।
ਓਏ। ਆ ਹਰ ਅੱਜ ਤੋਂ ਜੀ ਇਹ ਮਾਲਕ ਬਣ ਗਿਆ ਮਸ਼ੀਨ ਦੇ। ਮਸ਼ੀਨ ਤੈਨੂੰ ਵਾਧੇ ਕਰੂਗੀ, ਜਿੱਥੇ ਮਰਜ਼ੀ ਭਾਵੇਂ ਚਲਾ ਲਈਂ ਤੇ ਭਾਵੇਂ ਵੇਚ ਦੀਂ, ਠੀਕ ਹੈ।